ਸੂਬੇ ਅੰਦਰ ਕਾਂਗਰਸ ਪਾਰਟੀ ਨੂੰ ਕੋਈ ਨਾ ਕੋਈ ਰੋਜ਼ ਹੀ ਨਿੱਤ ਕੋਈ ਨਾ ਕੋਈ ਲੀਡਰ ਛੱਡ ਕੇ ਦੂਜੀਆਂ ਪਾਰਟੀਆਂ 'ਚ ਸ਼ਾਮਲ ਹੋ ਰਹੇ ਨੇ, ਲੇਕਿਨ ਅੱਜ ਜਿਹੜਾ ਦਰਦ ਬਿਆਨ ਕੀਤਾ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ, ਖਾਸ ਕਰਕੇ ਰਵਨੀਤ ਸਿੰਘ ਬਿੱਟੂ ਅਤੇ ਦਲਬੀਰ ਸਿੰਘ ਗੋਲਡੀ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਨੇ ਅਜਿਹੀਆਂ ਟਿੱਪਣੀਆਂ ਕੀਤੀਆਂ ਕਿ ਦੋਨੇ ਲੀਡਰ ਰਗੜ ਕੇ ਰੱਖ ਦਿੱਤੇ ਨੇ। ਜਿੱਥੋਂ ਤੱਕ ਦਲਬੀਰ ਗੋਲਡੀ ਨੂੰ ਲੈ ਕੇ ਉਹਨਾਂ ਨੇ ਸਮਝੌਤਾਵਾਦੀ ਕਹਿ ਦਿੱਤਾ ਤੇ ਜਦ ਕਿ ਰਣਵੀਰ ਸਿੰਘ ਬਿੱਟੂ ਨੂੰ ਨਖਿੱਧ ਧੋਖੇਬਾਜ਼ ਕਹਿ ਕੇ ਪੁਕਾਰਿਆ। ਅਸਲ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਪੱਤਰਕਾਰਾਂ ਦੇ ਨਾਲ ਪਟਿਆਲੇ ਗੱਲਬਾਤ ਕਰ ਰਹੇ ਸੀ, ਜਦ ਸਵਾਲ ਪੁੱਛੇ ਗਏ ਕਿ ਆਖਰ ਕਿਉਂ ਕਾਂਗਰਸ ਪਾਰਟੀ ਦੇ ਲੀਡਰ ਪਾਰਟੀ ਨੂੰ ਛੱਡ ਕੇ ਦੂਜੀਆਂ ਪਾਰਟੀਆਂ 'ਚ ਸ਼ਾਮਲ ਹੋ ਰਹੇ ਨੇ, ਤੇ ਉਹਨਾਂ ਨੇ ਸ਼ੁਰੂਆਤ ਕੀਤੀ ਰਵਨੀਤ ਸਿੰਘ ਬਿੱਟੂ ਤੋਂ ਕਿ ਜਿਹੜੇ ਲੋਕ ਸਮਝੌਤਾਵਾਦੀ ਨੇ, ਸਿਕਿਉਰਟੀਆਂ ਦੇ ਚੱਕਰ 'ਚ ਸੱਤਾ ਦੇ ਨੇੜੇ ਰਹਿੰਦੇ ਨੇ, ਉਹਨਾਂ ਦਾ ਅਸਲ ਦੇ ਵਿੱਚ ਇਹੋ ਹੀ ਹਾਲ ਹੋ ਜਾਂਦਾ। ਪਾਰਟੀ ਨੂੰ ਧੋਖਾ ਦਿੱਤਾ, ਮਾਂ ਪਾਰਟੀ ਆ, ਦਗਾ ਕੀਤਾ, ਪਿੱਠ 'ਚ ਛੁਰਾ ਮਾਰਿਆ। ਇੱਥੋਂ ਤੱਕ ਕਹਿ ਦਿੱਤਾ ਕਿ ਜੇ ਉਸ ਨੂੰ ਨਖਿੱਧ ਕਹਿ ਦਿੱਤਾ, ਨਖਿੱਧ ਐਮਪੀ ਨੂੰ ਤਿੰਨ ਵਾਰਾਂ ਕਾਂਗਰਸ ਪਾਰਟੀ ਨੇ ਟਿਕਟ ਬਣਾਈ ਤੇ ਹੁਣ ਉਹ ਪਾਰਟੀ ਛੱਡ ਕੇ ਚਲੇ ਗਏ। ਪ੍ਰਤਾਪ ਸਿੰਘ ਬਾਜਵਾ ਇੱਥੇ ਹੀ ਨਹੀਂ ਨਹੀਂ ਰੁਕੇ, ਉਹਨਾਂ ਨੇ ਕਹਿ ਦਿੱਤਾ ਕਿ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਤੋਂ ਲੈ ਕੇ ਇਹਨਾਂ ਦੀ ਇਸ ਪੀੜ੍ਹੀ ਤੱਕ ਕਾਂਗਰਸ ਪਾਰਟੀ ਨੇ ਬਹੁਤ ਕੁਝ ਦਿੱਤਾ। ਬੇਅੰਤ ਸਿੰਘ ਹੋਣਾਂ ਨੂੰ ਮੁੱਖ ਮੰਤਰੀ ਬਣਾਇਆ, ਉਹਨਾਂ ਦੇ ਕਤਲ ਤੋਂ ਬਾਅਦ ਉਹਨਾਂ ਦੀ ਜੀਵਨ ਸਾਥਣ ਨੂੰ ਲੁਧਿਆਣੇ ਤੋਂ ਲੜਾਇਆ, ਫਿਰ ਇਹਨਾਂ ਦੇ ਸਕੇ ਤਾਏ ਨੂੰ ਚੋਣ ਤੋਂ ਬਿਨਾਂ ਸੂਬੇ ਦੇ ਵਿੱਚ ਕੈਬਨਿਟ ਮੰਤਰੀ ਬਣਾਇਆ ਗਿਆ, ਚਚੇਰੇ ਭਰਾ ਨੂੰ ਕੈਬਨਿਟ ਮੰਤਰੀ ਬਣਾਇਆ ਗਿਆ, ਖੁਦ ਰਵਨੀਤ ਸਿੰਘ ਬਿੱਟੂ ਨੂੰ ਯੂਥ ਕਾਂਗਰਸ ਦਾ ਪ੍ਰਧਾਨ, ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣਾਇਆ। ਫਿਰ ਇਹਨਾਂ ਦੇ ਭਰਾ ਨੂੰ ਪਿਛਲੀ ਸਰਕਾਰ, ਮਤਲਬ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਡੀਐਸਪੀ ਦਾ ਅਹੁਦਾ ਦਿੱਤਾ ਗਿਆ। ਤੇ ਹੋਰ ਕਾਂਗਰਸ ਪਾਰਟੀ ਕੀ ਕਰ ਸਕਦੀ ਆ? ਉਹਨਾਂ ਕਿਹਾ ਕਿ ਅਸਲ ਵਿੱਚ ਇਹ ਉਹ ਲੋਕ ਨੇ ਜਿਹੜੇ ਪਿੱਠ 'ਚ ਪਾਰਟੀ ਦੇ ਛੁਰਾ ਮਾਰ ਰਹੇ। ਪ੍ਰਤਾਪ ਸਿੰਘ ਬਾਜਵਾ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜਿਹੜੇ ਤੇ ਚੰਗੇ ਬੰਦੇ ਨੇ ਉਹ ਸਾਡੇ ਕੋਲ ਨੇ, ਜਿਹੜੇ ਫੁਟਕਲ ਤੇ ਗੰਦ ਨੇ ਉਹ ਦੂਜੀਆਂ ਪਾਰਟੀਆਂ 'ਚ ਜਾ ਰਿਹਾ। ਅਜਿਹੀ ਸ਼ਬਦਾਵਲੀ ਪ੍ਰਤਾਪ ਸਿੰਘ ਬਾਜਵਾ ਵੱਲੋਂ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਲੈ ਕੇ ਕਹੀ ਗਈ ਹੈ। ਲਾਜ਼ਮੀ ਤੌਰ ਤੇ ਉਹਦਾ ਜਵਾਬ ਵੀ ਦੋਨਾਂ ਲੀਡਰਾਂ 'ਚੋਂ ਕੋਈ ਨਾ ਕੋਈ ਦੇ ਸਕਦਾ, ਕਿਉਂਕਿ ਸਿਆਸਤ ਆ ਤੇ ਸਿਆਸਤ ਦੇ ਵਿੱਚ ਇਹ ਸਿੱਠਣੀਆਂ ਚੱਲਦੀਆਂ ਰਹਿੰਦੀਆਂ ਨੇ। ਹੁਣ ਸਵਾਲ ਉਹਨਾਂ ਇਹ ਵੀ ਕਹਿ ਦਿੱਤਾ ਕਿ ਪਾਰਟੀ ਨੇ ਹੀ ਫੈਸਲਾ ਕਰਨਾ ਕਿ ਟਿਕਟ ਕਿਹਨੂੰ ਦੇਣੀ ਆ, ਇਹ ਕਿਸੇ ਦੀ ਜੱਦੀ ਪੁਸ਼ਤੀ ਜਾਇਦਾਦ ਨਹੀਂ ਆ, ਜਮਾਤਾਂ ਦੀਆਂ ਸੀਟਾਂ ਹੁੰਦੀਆਂ, ਨਾ ਕਿ ਨਿੱਜੀ ਦੀਆਂ। ਇਹ ਪਾਰਟੀ ਦੀ ਸੀਟ ਹੁੰਦੀ ਆ, ਕਿਹਨੂੰ ਕਿੱਥੇ ਉਤਾਰਨਾ ਹੈਗਾ ਪਾਰਟੀ ਫੈਸਲਾ ਕਰਦੀ ਆ। ਜਿੱਥੇ ਉਹਨਾਂ ਰਵਨੀਤ ਸਿੰਘ ਬਿੱਟੂ ਨੂੰ ਰਗੜੇ ਲਗਾਏ ਨੇ, ਉੱਥੇ ਨਾਲ ਦੀ ਨਾਲ ਦਲਬੀਰ ਸਿੰਘ ਗੋਲਡੀ, ਜਿਨ੍ਹਾਂ ਬੀਤੇ ਦਿਨ ਕਾਂਗਰਸ ਪਾਰਟੀ ਦੇ ਬਤੌਰ ਜ਼ਿਲ੍ਹਾ ਪ੍ਰਧਾਨ ਸੰਗਰੂਰ ਤੋਂ ਅਸਤੀਫਾ ਦੇ ਦਿੱਤਾ, ਧੂਰੀ ਤੋਂ ਉਹਨਾਂ ਦੋ ਵਾਰਾਂ ਚੋਣ ਲੜੀ ਹੈ, ਸਤਾਰਾਂ ਵਿੱਚ ਜਿੱਤ ਗਏ ਸੀ, ਬਾਈ ਦੇ ਵਿੱਚ ਮੁੱਖ ਮੰਤਰੀ bhagwant mann ਦੇ ਹੱਥੋਂ ਪੰਜਾਹ ਹਜ਼ਾਰ ਦੇ ਵੋਟਾਂ ਤੋਂ ਵੱਧ ਫਰਕ ਨਾਲ ਹਾਰ ਗਏ ਸੀ। ਪਿਛਲੇ ਪਿਛਲੀ ਦਿਨ ਅਸਤੀਫਾ ਦੇ ਦਿੱਤੇ ਤੇ ਅੱਜ ਉਹ aam aadmi party 'ਚ ਸ਼ਾਮਲ ਹੋ ਜਾਂਦੇ ਨੇ, ਜਿਸ ਤੇ ਤਿੱਖੀ ਟਿੱਪਣੀ ਕੀਤੀ ਹੈ ਪ੍ਰਤਾਪ ਸਿੰਘ ਬਾਜਵਾ ਨੇ।
ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਦਲਬੀਰ ਸਿੰਘ ਗੋਲਡੀ ਕਿ ਇੱਕ ਆਮ ਘਰ ਦਾ ਮੁੰਡਾ ਹੀ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨ ਲੜਿਆ, ਪ੍ਰਧਾਨ ਬਣਿਆ, ਫਿਰ ਪਾਰਟੀ ਨੇ ਉਹਨੂੰ ਦੋ ਵਾਰਾਂ ਟਿਕਟ ਦਿੱਤੀ ਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਜਿੱਤ ਜਾਂਦੇ, ਦੋ ਹਜ਼ਾਰ ਬਾਈ ਚ ਹਾਰ ਜਾਂਦੇ, ਫਿਰ ਉੱਨੀ ਦੇ ਜਿਹੜੀ ਜਿਮਣੀ ਚੋਣ ਹੁੰਦੀ ਆ ਫਿਰ ਟਿਕਟ ਦਿੱਤੀ ਜਾਂਦੀ ਆ। ਤੇ ਹੁਣ ਪਾਰਟੀ ਨੇ ਫੈਸਲਾ ਕੀਤਾ ਸੀ ਕਿ bhagwant mann ਦੇ ਖਿਲਾਫ ਕਿਸੇ ਤਗੜੇ ਉਮੀਦਵਾਰ ਨੂੰ ਮੈਦਾਨ ਵਿੱਚ ਉਤਾਰਿਆ ਜਾਵੇ ਤਾਂ ਜੋ ਪੰਜਾਬ ਭਰ ਦੇ ਵਿੱਚ ਇੱਕ ਸੁਨੇਹਾ ਦਿੱਤਾ ਜਾਵੇ ਕਿ ਕਾਂਗਰਸ ਪਾਰਟੀ ਮੁੱਖ ਮੰਤਰੀ bhagwant mann ਦਾ ਟਾਕਰਾ ਕਰਨ ਵਾਸਤੇ ਤਨੋਂ ਮਨੋਂ ਬਿਲਕੁਲ ਤਿਆਰ ਹੈ। ਉਹ ਸੰਦੇਸ਼ ਦੇਣ ਵਾਸਤੇ, ਉਹ ਸੁਨੇਹਾ ਦੇਣ ਵਾਸਤੇ ਹੀ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਤੋਂ ਚੋਣ ਲੜਾਈ ਜਾ ਰਹੀ ਹੈ, ਜਿਸ ਕਰਕੇ ਫੈਸਲਾ ਪਾਰਟੀ ਦਾ ਸੀ। ਤੇ ਜੋ ਪਾਰਟੀਆਂ ਫੈਸਲਾ ਕਰਦੀਆਂ ਨੇ ਤੇ ਸਾਰਿਆਂ ਨੂੰ ਉਸ ਤੇ ਪ੍ਰਵਾਨਗੀ ਦੇਣੀ ਪੈਂਦੀ ਹੈ। ਪਰ ਆਖਰ ਦਲਬੀਰ ਸਿੰਘ ਗੋਲਡੀ ਹੁਣਾਂ ਨੂੰ ਜੇ ਟਿਕਟ ਨਹੀਂ ਮਿਲੀ ਤੇ ਇਹ ਉਹ ਪਾਰਟੀ ਛੱਡ ਕੇ ਚਲੇ ਗਏ ਨੇ। ਇੱਥੋਂ ਤੱਕ ਪ੍ਰਤਾਪ ਸਿੰਘ ਬਾਜਵਾ ਨੇ ਕਹਿ ਦਿੱਤਾ ਕਿ ਅਸਲ ਦੇ ਵਿੱਚ ਜੇ ਤੁਸੀਂ ਪਾਰਟੀ ਛੱਡਣੀ ਸੀ ਤੇ ਫਿਰ ਦੂਜੀ ਪਾਰਟੀ ਕਿਉਂ ਸ਼ਾਮਲ ਕੀਤੀ। ਉਹਨਾਂ ਕਿਹਾ ਕਿ ਇਹਨਾਂ ਦੇ ਨਾਲ ਸਮਝੌਤਾ ਹੋ ਗਿਆ, ਜਲਦੀ ਇਹ ਗੱਲ ਬਾਹਰ ਨਿਕਲ ਕੇ ਆ ਜਾਊਗੀ, ਕਿਉਂਕਿ bhagwant mann ਨੇ ਭਰੋਸਾ ਦਿੱਤਾ ਦਲਬੀਰ ਸਿੰਘ ਗੋਲਡੀ ਨੂੰ ਕਿ ਮੀਤ ਹੇਰ ਅਗਰ ਸੰਗਰੂਰ ਤੋਂ ਜਿੱਤ ਜਾਂਦੇ ਨੇ ਫਿਰ ਤੈਨੂੰ ਉਹਦੀ ਜਗ੍ਹਾ ਦਲਬੀਰ ਸਿੰਘ ਗੋਲਡੀ ਨੂੰ ਮੀਤ ਹੇਰ ਦੀ ਜਗ੍ਹਾ ਵਿਧਾਨ ਸਭਾ ਦੀ ਜਿਮਨੀ ਚੋਣ ਜਿਹੜੀ ਲੜਾਈ ਜਾਏਗੀ ਅਗਰ ਮੀਤ ਹੇਰ ਉੱਥੋਂ ਜਿੱਤਦੇ ਨੇ। ਤੇ ਫਿਰ ਜਿਵੇਂ ਮੀਤ ਹੇਰ ਸੂਬੇ ਦੇ ਸਪੋਰਟਸ ਮੰਤਰੀ ਨੇ, ਉਸੇ ਤਰ੍ਹਾਂ ਫਿਰ ਦਲਬੀਰ ਸਿੰਘ ਗੋਲਡੀ ਨੂੰ ਜਿਤਾ ਕੇ ਸੂਬੇ ਦਾ ਖੇਡ ਮੰਤਰੀ ਬਣਾਇਆ ਜਾਊਗਾ। ਇਹ ਭਵਿੱਖਬਾਣੀ ਵੀ ਕੀਤੀ ਆ ਪ੍ਰਤਾਪ ਸਿੰਘ ਬਾਜਵਾ ਹੋਣਾਂ ਨੇ ਕਿ ਜੇ ਮੀਤ ਹੇਰ ਜਿੱਤਦੇ ਨੇ ਤੇ ਦਲਬੀਰ ਸਿੰਘ ਗੋਲਡੀ ਬਰਨਾਲਾ ਤੋਂ ਚੋਣ ਲੜਨਗੇ। ਉਹਨਾਂ ਇਸੇ ਕਰਕੇ ਕਿਹਾ ਕਿ ਸਮਝੌਤਾ ਹੋਇਆ ਮੁੱਖ ਮੰਤਰੀ bhagwant mann ਤੇ ਦਲਬੀਰ ਸਿੰਘ ਗੋਲਡੀ ਦੇ ਨਾਲ। ਹੁਣ ਸਵਾਲ ਹੈ ਜਿਹੜੀ ਤਿੱਖੀ ਟਿੱਪਣੀ ਕੀਤੀ ਹੈ, ਤਲਖੀ ਦਿਖਾਈ ਪ੍ਰਤਾਪ ਸਿੰਘ ਬਾਜਵਾ ਨੇ ਕਿ ਆਖਰ ਕਿਉਂ ਉਹਨਾਂ ਦੇ ਲੀਡਰ ਛੱਡ ਛੱਡ ਕੇ ਦੂਜੀਆਂ ਪਾਰਟੀਆਂ ਜਾ ਰਹੇ ਨੇ। ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਦੇ ਪਰਿਵਾਰ ਪਿਛਲੇ ਪੰਜਾਹ ਸਾਲ ਤੋਂ ਕਾਂਗਰਸ ਪਾਰਟੀ ਦੇ ਵਿੱਚ ਸਿਆਸਤ ਕਰ ਰਹੇ ਸੀ, ਐਮਐਲਏ ਤੋਂ ਲੈ ਕੇ ਮੁੱਖ ਮੰਤਰੀ ਦੇ ਅਹੁਦੇ ਉਸ ਪਰਿਵਾਰ ਨੂੰ ਮਿਲੇ ਨੇ, ਉਹ ਐਨ ਮੌਕੇ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ ਵੱਲੋਂ ਲੜ ਰਹੇ ਨੇ। ਡਾਕਟਰ ਰਾਜਕੁਮਾਰ ਚੱਬੇਵਾਲ ਜਿਹੜੇ ਦੋ ਵਾਰਾਂ ਮੈਂਬ ਵਿਧਾਨ ਸਭਾ ਦੇ ਮੈਂਬਰ ਰਹਿ ਚੁੱਕੇ ਨੇ, ਲੋਕ ਸਭਾ ਚੋਣ ਲੜੀ ਹੈ, ਕਾਂਗਰਸ ਦੇ ਐਸਸੀ ਵਿੰਗ ਦੇ ਪ੍ਰਧਾਨ ਨੇ, ਉਹ ਕਾਂਗਰਸ ਪਾਰਟੀ ਛੱਡ ਕੇ aam aadmi party 'ਚ ਸ਼ਾਮਲ ਹੋ ਜਾਂਦੇ, ਹੁਸ਼ਿਆਰਪੁਰ ਤੋਂ ਚੋਣ ਲੜ ਰਹੇ ਨੇ। ਗੁਰਪ੍ਰੀਤ ਸਿੰਘ ਜੀਪੀ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਇਸ ਸਮੇਂ aam aadmi party ਵੱਲੋਂ ਚੋਣ ਲੜ ਰਹੇ ਨੇ, ਪਹਿਲਾਂ ਦੋ ਹਜ਼ਾਰ ਸਤਾਰਾਂ ਵਿੱਚ ਉਹ ਬੱਸੀ ਪਠਾਣਾ ਤੋਂ ਕਾਂਗਰਸ ਪਾਰਟੀ ਦੇ ਐਮਐਲਏ ਰਹਿ ਚੁੱਕੇ, ਬਾਈ ਦੇ ਵਿੱਚ ਉਹ ਚੋਣ ਹਾਰ ਜਾਂਦੇ। ਤੇ ਹੁਣ ਦਲਬੀਰ ਸਿੰਘ ਗੋਲਡੀ ਉਮੀਦਵਾਰ ਚਾਹੁੰਦੇ ਸੀ ਕਿ ਲੋਕ ਸਭਾ ਤੋਂ ਬਣਨ, ਲੇਕਿਨ ਉਹਨਾਂ ਨੂੰ ਟਿਕਟ ਨਹੀਂ ਮਿਲੀ। ਉਹਨਾਂ ਦੀ ਜਗ੍ਹਾ ਸੁਖਪਾਲ ਸਿੰਘ ਖਹਿਰਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ, ਲੇਕਿਨ ਉਹ ਖਫਾ ਹੋ ਕੇ, ਨਾਰਾਜ਼ ਹੋ ਕੇ aam aadmi party 'ਚ ਸ਼ਾਮਲ ਹੋ ਜਾਂਦੇ ਨੇ ਤੇ ਜਿਵੇਂ ਪ੍ਰਤਾਪ ਸਿੰਘ ਬਾਜਵਾ ਕਹਿ ਰਹੇ ਨੇ ਕਿ ਉਹਨਾਂ ਦੇ ਨਾਲ ਵਾਅਦਾ ਕੀਤਾ ਗਿਆ ਕਿ ਜੇ ਮੀਤ ਹੇਅਰ ਤੋਂ ਚੋਣ ਜਿੱਤਦੇ ਨੇ ਤੇ ਤੈਨੂੰ ਜਿਮਨੀ ਚੋਣ ਲੜਾਈ ਜਾਏਗੀ ਤੇ ਫਿਰ ਸੂਬੇ ਦੇ ਵਿੱਚ ਖੇਡ ਮੰਤਰੀ ਬਣਾਇਆ ਜਾਊਗਾ। ਪ੍ਰਤਾਪ ਸਿੰਘ ਬਾਜਵਾ ਨੇ ਇੱਥੋਂ ਤੱਕ ਕਹਿ ਦਿੰਦੇ ਕਿ ਇਹਨਾਂ ਦੇ ਘਰ ਤੋਂ ਹੀ ਸੁਖਪਾਲ ਸਿੰਘ ਖਹਿਰਾ ਨੇ ਚੋਣ ਪ੍ਰਚਾਰ ਦੀ ਸ਼ੁਰੂਆਤ ਕੀਤੀ ਹੈ ਤੇ ਪਾਰਟੀ ਜਿਸ ਨੇ ਬਹੁਤ ਕੁਝ ਇਹਨਾਂ ਦੋਨਾਂ ਲੀਡਰਾਂ ਨੂੰ ਦਿੱਤਾ ਹੈ, ਫਿਰ ਦਗਾ ਕਰ ਜਾਣ ਤੇ ਫਿਰ ਕਾਂਗਰਸ ਪਾਰਟੀ ਕੀ ਕੁਝ ਕਰ ਸਕਦੀ ਹੈ। ਉਹਨੇ ਕਿਹਾ ਕਿ ਇਹਨਾਂ ਲੋਕਾਂ ਨੂੰ ਸਬਕ ਸਿਖਾਇਆ ਜਾਊਗਾ ਔਰ ਖਾਸ ਕਰਕੇ ਜਿਹੜੇ ਤੇ ਮਾੜੇ ਬੰਦੇ ਸੀ, ਫੁਟਕਲ ਬੰਦੇ ਸੀ, ਉਹ ਚਲੇ ਗਏ ਨੇ ਤੇ ਹੁਣ ਪਾਰਟੀ 'ਚ ਚੰਗੇ ਬੰਦੇ ਰਹਿ ਗਏ ਨੇ। ਪ੍ਰਤਾਪ ਸਿੰਘ ਬਾਜਵਾ ਨੇ ਬੀਤੇ ਦਿਨ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਰਵਨੀਤ ਸਿੰਘ ਬਿੱਟੂ ਨੂੰ ਹਰਾਉਣ ਵਾਸਤੇ ਉਹ ਖੁਦ ਲੁਧਿਆਣਾ ਦੇ ਵਿੱਚ ਕਿਰਾਏ ਤੇ ਕੋਠੀ ਲੈ ਰਹੀ ਆ। ਹਾਲਾਂਕਿ ਪਿੱਛੇ ਜਿਹੇ ਇੱਕ ਹੋਰ ਇੰਟਰਵਿਊ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ ਕਿ ਅਗਰ ਰਵਨੀਤ ਸਿੰਘ ਬਿੱਟੂ ਇਹ ਚੋਣ ਜਿੱਤ ਗਏ ਤਾਂ ਮੈਂ ਸਿਆਸਤ ਛੱਡ ਦੇਵਾਂਗਾ। ਉਸ ਤੇ ਰਵਨੀਤ ਸਿੰਘ ਬਿੱਟੂ ਹੋਣਾਂ ਦੀ ਵੀ ਟਿੱਪਣੀ ਆਈ, ਲੇਕਿਨ ਫਿਲਹਾਲ ਜਿਹੜੀ ਅੱਜ ਟਿੱਪਣੀਆਂ ਕੀਤੀਆਂ ਨੇ ਪ੍ਰਤਾਪ ਸਿੰਘ ਬਾਜਵਾ ਨੇ, ਖਾਸ ਕਰਕੇ ਰਵਨੀਤ ਸਿੰਘ ਬਿੱਟੂ ਤੇ ਦਲਬੀਰ ਸਿੰਘ ਗੋਲਡੀ ਲੈ ਕੇ ਅਜਿਹੀਆਂ ਤਿੱਖੀਆਂ ਤਲਖੀ ਭਰੀਆਂ ਟਿੱਪਣੀਆਂ, ਇੱਥੋਂ ਤੱਕ ਕਿ ਨਖਿੱਧ ਕਹਿ ਦਿੱਤਾ ਗਿਆ। ਦੇਖਦੇ ਹਾਂ ਕਿ ਜਿਸ ਭਾਸ਼ਾ ਦੇ ਵਿੱਚ, ਜਿਸ ਸਲੀਕੇ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਨੇ ਦੋਨਾਂ ਲੀਡਰਾਂ ਤੇ ਸਿਆਸੀ ਵਾਰ ਕੀਤੇ ਨੇ, ਉਸ ਵਾਰ ਦਾ ਜਵਾਬ ਮਿਲੇਗਾ। ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।